ਅੱਜ ਕਰਨ ਲੱਗੀ ਆ ਮੈਂ ਉਹ ਕੰਮ ਜਿਹੜਾ ਅੱਜ ਤੱਕ ਨਾ ਤਾਂ ਕਿਸੇ ਨੇ ਕੀਤਾ ਹੋਊਗਾ, ਤੇ ਜੇ ਇਹਦੇ ਫਾਇਦੇ ਫਾਇਦੇ ਤਾਂ ਬੜੇ ਹੀ ਜ਼ਿਆਦਾ, ਤੇ ਜਿਉਂਦੀ ਰਵੇ ਉਹ ਭੈਣ ਜਿਹਨੇ ਮੈਨੂੰ ਆਹ ਕੰਮ ਦੱਸਤਾ।
ਓਹੋ ਪਵਨ, ਆ ਕੀ ਕਰ ਰਹੇ ਹੋ? ਮੈਨੂੰ ਤਾਂ ਸਮਝ ਨਹੀਂ ਆ ਰਹੀ, ਦਹੀਂ ਉੱਪਰ ਕਿਉਂ ਪਾਤਾ ਤਵੇ ਤੇ?
ਬਸ ਤੁਸੀਂ ਦੇਖੀ ਚੱਲੋ, ਫਾਇਦੇ ਹੀ ਹੋਣਗੇ ਸਾਰੇ।
ਹੁਣ ਆ ਵੇਲਣਾ ਦਾ ਕੀ ਕਰਨ ਲੱਗ ਗਈ?
ਬਸ ਤੁਸੀਂ ਵੇਖੋ ਤਾਂ ਸਹੀ, ਤੁਹਾਨੂੰ ਮੈਂ ਦੱਸਣ ਲੱਗੀ ਆ। ਇੱਕ ਭੈਣ ਨੇ ਮੈਨੂੰ ਦੱਸਿਆ, ਕਹਿੰਦੀ ਬਹੁਤ ਫਾਇਦਾ ਹੁੰਦਾ। ਮੈਂ ਕਿਹਾ ਚਲੋ ਅੱਜ ਆਪਾਂ ਵੀ ਕਰਕੇ ਹੀ ਦੇਖਦੇ ਆਂ।
ਓਹੋ ਪਵਨ, ਦੱਸੋ ਜਲਦੀ ਜਲਦੀ ਮੈਨੂੰ ਕੀ ਬਣ ਰਿਹਾ ਹੈ?
ਹਾਂਜੀ, ਅੱਜ ਇਹੋ ਜਿਹੀ ਚੀਜ਼ ਬਣਾਵਾਂਗੇ, ਮੇਰੀ ਭੈਣ ਨੇ ਦੱਸੀ ਹੈ ਪਾਕਿਸਤਾਨ ਤੋਂ, ਤੇ ਬਹੁਤ ਹੀ ਵਧੀਆ ਉਹਦਾ ਰਿਜ਼ਲਟ ਆ ਤੇ ਬਹੁਤ ਫਾਇਦੇ ਹੀ ਹੋਣੇ ਆ, ਨੁਕਸਾਨ ਭੋਰਾ ਵੀ ਨਹੀਂ ਹੁੰਦਾ।
ਅੱਛਾ,
ਹਾਂਜੀ, ਤੇ ਆਜੋ ਆਪਾਂ ਕਰਦੇ ਹਾਂ ਸਟਾਰਟ। ਤੇ ਦੋਸਤੋ ਜਲਦੀ ਜਲਦੀ ਦੇਖੋ ਵੀਡੀਓ ਤੇ ਤੁਸੀਂ ਵੀ ਇਹ ਚੀਜ਼ ਅਪਣਾਓ।
ਬਿਲਕੁਲ।
ਹਾਂਜੀ ਹਾਂਜੀ ਦੋਸਤੋ, ਤੁਸੀਂ ਕੀ ਕਰਨਾ ਜੀ, ਤੁਸੀਂ ਇੱਕ ਕੌਲੀ ਹੈ ਜਿਹੜੀ ਦਹੀਂ ਦੀ ਲੈ ਲੈਣੀ ਆ, ਤੇ ਇਹਦੇ ਵਾਸਤੇ ਜਿਹੜਾ ਵੀ ਆਪਾਂ ਸਮਾਨ ਲੈਣਾ ਉਹ ਆਪਣੇ ਆਮ ਘਰ ਹੀ ਹੁੰਦਾ।
ਠੀਕ।
ਤੇ ਹੁਣ ਆਪਾਂ ਇਸ ਦਹੀਂ ਨੂੰ ਪਾਵਾਂਗੇ ਜੀ ਲੋਹੇ ਵਾਲੇ ਤਵੇ ਤੇ।
ਅੱਛਾ, ਇਸ ਦਹੀਂ ਨੂੰ ਲੋਹੇ ਵਾਲੇ ਤਵੇ ਤੇ ਪਾ ਦਾਂਗੇ।
ਹਾਂਜੀ, ਤਵਾ ਲੋਹੇ ਵਾਲਾ ਹੀ ਹੋਣਾ ਚਾਹੀਦਾ ਹੈ।
ਠੀਕ।
ਹਾਂਜੀ, ਤੇ ਇੱਧਰ ਤਵਾ ਆਪਣਾ ਹੋ ਗਿਆ ਜੀ ਗਰਮ, ਤੇ ਹੁਣ ਆਪਾਂ ਇਹਦੇ ਤੇ ਆਹ ਸਾਰੀ ਜਿਹੜੀ ਦਹੀਂ ਪਾ ਦਾਂਗੇ।
ਓਹੋ ਹੋ, ਹੁਣ ਦਹੀਂ ਖਰਾਬ ਹੋ ਜੂਗੀ ਇਹ ਤਾਂ।
ਹਾਂਜੀ, ਦਹੀਂ ਫਟ ਜ਼ਰੂਰ ਜਾਊਗੀ, ਪਰ ਇਹਦੇ ਫਾਇਦੇ ਇਸੇ ਦਹੀਂ ਦੇ ਤਾਂ ਹੀ ਹੋਣੇ ਆ ਜੀ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਹਿਲਾਉਂਦੇ ਜਾਵਾਂਗੇ ਤੇ ਇਹਦੇ ਉੱਪਰ ਆਪਾਂ ਪਾ ਦਾਂਗੇ ਜੀ ਕੜੀ ਪੱਤਾ।
ਅੱਛਾ, ਠੀਕ।
ਹਾਂਜੀ, ਅੱਠ ਦਸ ਪੱਤੇ ਆਪਾਂ ਕੜੀ ਪੱਤਾ ਦੇ ਪਾ ਦਾਂਗੇ।
ਠੀਕ।
ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਜੀ ਇੱਕ ਚਮਚ ਕਲੌਂਜੀ ਦਾ।
ਠੀਕ ਆ ਪਵਨ, ਮੈਨੂੰ ਤਾਂ ਸਮਝ ਨਹੀਂ ਆ ਰਹੀ ਤੁਸੀਂ ਕੀ ਬਣਾ ਰਹੇ ਹੋ, ਕਿਹੜੀ ਉਹਨਾਂ ਨੇ ਗੱਲ ਦੱਸੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਫਾਇਦੇ ਕਰੂਗੀ। ਹੁਣ ਇਹ ਕਰ ਬਣ ਕੀ ਰਿਹਾ ਇਹ ਤਾਂ ਦੱਸੋ।
ਹਾਂਜੀ, ਇਹ ਉਹਨਾਂ ਵਾਸਤੇ ਬਣ ਰਿਹਾ ਜੀ ਜਿਨ੍ਹਾਂ ਦੇ ਵਾਲ ਜਿਹੜੇ ਆ ਰੁੱਖੇ ਜਿਹੇ ਹੋ ਜਾਂਦੇ ਆ, ਜਮਾਂ ਖੁਸ਼ਕ ਹੁੰਦੇ ਆ ਵਾਲ ਹੇਅਰ ਤੇ, ਉਹਨਾਂ ਵਾਸਤੇ ਇਹ ਚੀਜ਼ ਆਪਾਂ ਬਣਾ ਰਹੇ ਹਾਂ। ਤੇ ਇਹ ਚੀਜ਼ ਲਾਉਣ ਤੋਂ ਬਾਅਦ ਜਿਹੜੇ ਕਿ ਤੁਹਾਡੇ ਵਾਲ ਆ ਸ਼ਾਈਨ ਕਰਨ ਲੱਗ ਜਾਣਗੇ।
ਅੱਛਾ, ਮਤਲਬ ਜਿਹੜੇ ਜਿਨ੍ਹਾਂ ਦੇ ਵਾਲ ਮਤਲਬ ਕਿ ਖਰਾਬ ਹੋ ਜਾਂਦੇ, ਦੋ ਮੂੰਹ ਹੀ ਹੋ ਜਾਂਦੇ ਆ।
ਹਾਂਜੀ ਹਾਂਜੀ, ਇਹ ਕੀ ਹੋਮਮੇਡ ਕੰਡੀਸ਼ਨਰ ਹੈ ਇੱਕ ਤਰ੍ਹਾਂ ਦਾ।
ਠੀਕ ਠੀਕ ਠੀਕ। ਫਿਰ ਤਾਂ ਪਵਨ ਆਪਣੇ ਦੋਸਤਾਂ ਨੂੰ ਚਾਹੀਦਾ ਵੀ ਗਾਂਹ ਦੀ ਗਾਂਹ ਸ਼ੇਅਰ ਵੀ ਕਰ ਦੇਣਗੇ।
ਹਾਂਜੀ, ਤੇ ਬਿਲਕੁਲ ਜੀ, ਇੱਕ ਵਾਰੀ ਵਰਤ ਕੇ ਤਾਂ ਦੇਖਣਾ ਕਿ ਬਹੁਤ ਸਾਰਾ ਫਾਇਦਾ ਹੋਊਗਾ। ਤੇ ਹੁਣ ਆਪਾਂ ਥੋੜੇ ਜਿਹੇ ਇਹਦੇ ਵਿੱਚ ਪਾਤੇ ਆ ਜੀ ਮੇਥੀ, ਮੇਥੀ ਦਾਣਾ।
ਠੀਕ ਆ ਪਵਨ।
ਹਾਂਜੀ, ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਪਿਆਜ਼, ਯਾਨੀ ਕਿ ਅੱਧਾ ਪਿਆਜ਼, ਯਾਨੀ ਕਿ ਅੱਧਾ ਤੁਸੀਂ ਪਿਆਜ਼ ਪਾ ਲੈਣਾ।
ਠੀਕ। ਠੀਕ।
ਠੀਕ ਹੈ ਜੀ, ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਜਿਹੜਾ ਕਿ ਪਕਾਈ ਜਾਵਾਂਗੇ ਤਾਂ ਜੋ ਜਿਹੜਾ ਕਿ ਪਿਆਜ਼ ਦਾ ਰਸ ਵੀ, ਜਿਹੜਾ ਪੱਤਿਆਂ ਦਾ ਰਸ ਸਾਰਾ ਜਿਹੜਾ ਕਿ ਇਸ ਦਹੀਂ ਜਿਹੜੀ ਆਪਣੀ ਹੁਣ ਪੂਰੀ ਤਰ੍ਹਾਂ ਯਾਨੀ ਕਿ ਫਟ ਚੁੱਕੀ ਆ ਇਹ ਹੁਣ ਤੁਸੀਂ ਦੋਸਤੋ, ਤੇ ਹੁਣ ਆਪਾਂ ਇਹਨੂੰ ਥੋੜਾ ਟਾਈਮ ਲਈ ਇਸੇ ਤਰ੍ਹਾਂ ਪਕਾ ਲਾਂਗੇ।
ਠੀਕ।
ਠੀਕ ਹੈ ਜੀ, ਤੁਸੀਂ ਬਿਲਕੁਲ ਸਿਮ ਗੈਸ ਕਰਕੇ ਜਿਹੜਾ ਕਿ ਇਹਨੂੰ ਪਕਾਉਣਾ।
ਠੀਕ। ਠੀਕ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜੀ, ਹੁਣ ਆਪਾਂ ਇਹਦੇ ਵਿੱਚ ਥੋੜੀ ਜੀ ਪਾ ਲਾਂਗੇ ਜੀ ਅਲਸੀ।
ਠੀਕ।
ਹੁਣ ਆਪਾਂ ਜਿਹੜਾ ਆਪਣਾ ਵੇਲਣਾ ਸੀ ਇਹਦੇ ਨਾਲ ਜਿਹੜਾ ਕਿ ਆਪਾਂ ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਵੀ ਜਿਹੜੇ ਹਾਂਜੀ ਹਾਂਜੀ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ, ਤਾਂ ਜੋ ਆਪਾਂ ਇਹਨੂੰ ਕਿਸ ਤਰ੍ਹਾਂ ਯੂਜ਼ ਕਰਨਾ ਉਹ ਤੁਹਾਨੂੰ ਆਪਾਂ ਦੱਸ ਦਾਂਗੇ।
ਮੈਸ਼ ਕਰ ਲਾਂਗੇ। ਠੀਕ ਹਾਂ
ਹੁਣ ਆਪਾਂ ਇਹਨੂੰ ਪਾ ਲੈਂਦੇ ਆ ਜੀ ਮਿਕਸੀ ਵਾਲੇ ਜੱਗ ਦੇ। ਹਾਂਜੀ, ਤੇ ਹੁਣ ਆਪਾਂ ਨਾਲ ਹੀ ਜਿਹੜਾ ਕਿ ਇਹਦੇ ਵਿੱਚ ਪਾਵਾਂਗੇ ਜੀ ਐਲੋਵੀਰਾ।
ਠੀਕ।
ਹਾਂਜੀ, ਐਲੋਵੀਰਾ ਦੀ ਜਿਹੜੀ ਕਿ ਆਪਾਂ ਥੋੜੀ ਜਿਹੀ ਜੈਲ ਕੱਢ ਲੈਂਦੇ ਆ, ਤੇ ਤੁਸੀਂ ਨੈਚੁਰਲ ਐਲੋਵੀਰਾ ਹੀ ਲੈਣਾ, ਦੂਜਾ ਕੈਮੀਕਲ ਵਾਲਾ ਤੁਸੀਂ ਨਹੀਂ ਲੈਣਾਗਾ। ਥੋੜੀ ਜਿਹੀ ਆਪਾਂ ਜਾਣੀ ਕਿ ਇਹਦੇ ਵਿੱਚ ਪਾ ਲੈਂਦੇ ਆ ਜੀ ਜੈਲ। ਜੈਲ ਵੀ ਜਿਹੜੇ ਕਿ ਆਪਣੇ ਵਾਲਾਂ ਨੂੰ ਹੋਰ ਵੀ ਸਮੂਥ ਬਣਾਊਗੀ। ਗ੍ਰਾਈਂਡ ਕਰਕੇ ਇਹਦਾ ਆਪਾਂ ਇੱਕ ਸਮੂਥ ਜਿਹਾ ਪੇਸਟ ਬਣਾ ਲੈਣਾ ਜੀ।
ਹਾਂਜੀ।
ਹਾਂਜੀ, ਤੇ ਹੁਣ ਆਪਣਾ ਇਹ ਜਿਹੜਾ ਪੇਸਟ ਬਣ ਕੇ ਹੋ ਗਿਆ ਜੀ ਤਿਆਰ, ਤੇ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਆਪਣੇ ਹੇਅਰਸ ਤੇ ਜਿਹੜਾ ਕਿ ਯੂਜ਼ ਕਰਨਾ।
ਠੀਕ ਠੀਕ।
ਦੋਸਤੋ, ਤੁਸੀਂ ਇਹ ਵਾਲਾ ਪੈਕ ਹੈ ਜਿਹੜਾ ਕਿ ਇਹ ਵਾਲਾ ਮਾਸਕ ਆਪਣੇ ਹੇਅਰਸ ਤੇ ਲਾ ਕੇ ਜ਼ਰੂਰ ਦੇਖਿਓ ਇੱਕ ਵਾਰੀ, ਬਹੁਤ ਹੀ ਸਮੂਥ ਹੈ ਜਿਹੜੇ ਕਿ ਹੇਅਰ ਹੋ ਜਾਂਦੇ ਆ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਨੈਚੁਰਲੀ ਪਾਈਆਂ ਹੈਗੀਆਂ ਜਿਹੜੀਆਂ ਆਪਣੇ ਘਰ ਹੁੰਦੀਆਂ, ਕੋਈ ਇਹ ਚ ਕੈਮੀਕਲ ਨਹੀਂ ਯੂਜ਼ ਕੀਤਾ। ਤੇ ਹੁਣ